ਅੱਜ ਗਿਆਰਾਂ ਤਰੀਕ ਜੀ, ਦਿਨ ਸੋਮਵਾਰ ਤੇ ਸਮਾਂ ਜਿਹੜਾ ਸਵੇਰ ਦੇ ਨੌਂ ਵੱਜ ਗਏ ਆ। ਆਪਾਂ ਉਸੇ ਜਗ੍ਹਾ ਤੇ ਆਂਗੇ ਜਿੱਥੇ ਆਪਾਂ ਪਿਛਲੀ ਰਾਤ ਕੱਟੀ ਜੀ, ਇੱਕ ਆਸ਼ਾ ਵਰਕਰ ਦੇ ਵਿੱਚ। ਸਾਹਮਣੇ ਉਹ ਉਧਰ ਬਿਲਡਿੰਗ ਆ, ਇੱਥੇ ਮਾੜਾ ਮੋਟਾ ਜਿਹਾ ਜੀ ਲੱਤ ਬਾਂਹ ਹਿਲਾਉਣ ਵਾਸਤੇ ਜਿਹੜਾ ਹੁੰਦਾ ਗਾ ਗੱਲਬਾਤ, ਉਹ ਆ ਦੇਸੀ ਜਿੰਮ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਤੇ ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਜੀ ਅੱਜ ਜਾਣਾਗਾ, ਉੱਥੇ ਹੀ ਜਾਣਾ ਜਿੱਥੇ ਕੱਲ੍ਹ ਜਾਣਾ ਸੀਗਾ, gajipur ਹੀ ਜਾਣਾਗਾ ਜੀ। ਹਜੇ ਆਪਾਂ gajipur ਪਹੁੰਚੇ ਨਹੀਂ ਗੇ, ਪਿੱਛੇ ਹੀ ਰੁਕ ਗਏ ਸੀਗੇ। ਤੇ ਆਸ਼ਾ ਵਰਕਰ ਦੀ ਕੀ ਗੱਲਬਾਤ ਹੈ ਜੀ, ਇੱਥੇ ਫ੍ਰੀ ਪੜ੍ਹਾਉਂਦੇ ਆ ਜਾਂ ਪੈਸੇ ਲੈਂਦੇ ਹੈਗੇ, ਹਨਾ, ਕਿੱਦਾਂ ਪੜ੍ਹਾਉਂਦੇ ਆ ਤੇ ਹੋਰ ਕਿਹੜੇ ਕਿਹੜੇ ਥਾਂ 'ਤੇ ਇਹਨਾਂ ਦੀਆਂ ਸੰਸਥਾਵਾਂ ਹੈਗੀਆਂ ਨੇ, ਤੇ ਉਹ ਗੱਲਾਂ ਬਾਤਾਂ ਆਪਾਂ ਬਾਈਆਂ ਤੋਂ ਇੱਥੋਂ ਪੁੱਛ ਕੇ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀਆਂ ਕਰਕੇ ਤੇ ਫਿਰ ਜਿਹੜਾ ਅੱਗੇ ਦਾ ਸਫ਼ਰ ਹੈ ਸ਼ੁਰੂ ਕਰਾਂਗੇ। ਤੇ ਰਾਤ ਬਾਈ ਬੜਾ ਵਧੀਆ ਖਾਣਾ ਦਾਣਾ ਖਵਾ ਕੇ ਬਾਈਆਂ ਨੇ ਫੇਰ ਭੇਜਿਆ। ਤੇ ਇਧਰਲੇ ਪਾਸੇ ਆਪਣੇ ਸਾਈਕਲ ਤਿਆਰ ਆ ਗਏ, ਨਹਾ ਲਏ ਜੀ। ਤੇ ਇਧਰਲੇ ਪਾਸੇ ਵੀ ਕਲਾਸ ਆ ਜਿੱਥੇ ਆਪਾਂ ਪਏ ਸੀਗੇ, ਉਹ ਸਿਲਾਈ ਮਸ਼ੀਨ ਦੀ ਹੈ ਸ਼ਾਇਦ, ਉੱਥੇ ਮਸ਼ੀਨਾਂ ਪਈਆਂ ਸੀਗੀਆਂ। ਤੇ ਇਧਰਲੇ ਪਾਸੇ ਕੰਪਿਊਟਰ ਦੀ ਕਲਾਸ, ਹੋਰ ਐਰਾ ਵਗੈਰਾ ਜੋ ਵੀ ਹੁੰਦੇ ਆ ਹਨਾ ਪੜ੍ਹਾਈ ਦੇ ਸਿਸਟਮ, ਪੜ੍ਹਾਈ ਵਾਲੇ ਅਦਾਰੇ, ਉਹ ਸਾਰੀਆਂ ਇੱਧਰ ਆ ਗਈਆਂ ਬਾਈ। ਤੇ ਉੱਪਰ ਸੋਲਰ ਸਿਸਟਮ ਲੱਗਿਆ ਹੋਇਆ, ਜੋ ਵੀ ਇਹ ਸਕੂਲ ਕਹਿ ਲਓ, ਅਦਾਰਾ ਕਹਿ ਲਓ ਹਨਾ, ਜਿਵੇਂ ਵੀ ਜਿੰਨੀ ਵੀ ਬਿਜਲੀ ਮੱਚਦੀ ਹੈ, ਖਪਤਕਾਰ ਹੈ ਜਿੰਨੀ ਵੀ ਬਿਜਲੀ ਦੀ, ਤੇ ਉਹ ਸੋਲਰ ਸਿਸਟਮ ਰਾਹੀਂ ਸਾਰਾ ਬਣਾਇਆ ਹੋਇਆ ਵਧੀਆ ਪ੍ਰਬੰਧ।
आप कौन सी एस एस सी की तैयारी कर रहे हैं? जी डी?
एस एस सी में किसी भी एग्जाम का।
किसी भी किसी भी। ग्रेजुएशन कंप्लीटेड है आपकी?
नहीं, अभी ग्रेजुएशन लास्ट ईयर है।
लास्ट ईयर, बहुत बढ़िया, बहुत बढ़िया। सी जी एल ही करिएगा।
हाँ हाँ वही है, बस बता नहीं रही वही।
और आप?
मेरा नाम प्रिया यादव है, मैं धौरहरा से आती हूँ। अभी मेरा ट्वेल्थ पास किया है मैंने, ग्रेजुएशन की तैयारी कर रही हूँ।
बहुत बढ़िया, बहुत बढ़िया। आप?
आ, मेरा नाम नम्रता यादव है, मैं भी धरहरा से आती हूँ और मेरा भी ट्वेल्थ पास आउट है और मैं भी ग्रेजुएशन के लिए फर्स्ट ईयर की
कुछ नहीं होता।
मेरा नाम मुस्कान पाल है, मैं भी अभी ट्वेल्थ पास की हूँ और मैं भी यहाँ ग्रेजुएशन की तैयारी करती हूँ बस।
बहुत बढ़िया।
मेरा नाम नेहा कुमारी, मैं राजबाड़ी से आती हूँ और मैं यू पी पी की तैयारी करती हूँ।
बहुत बढ़िया जी, बहुत बढ़िया। सारे आप आप भी हैं साथ ही में?
मेरा नाम पूनम यादव है, मैं पिठियापुर से आती हूँ। मैं अध्यापिका की तैयारी कर रही हूँ, टीचर से।
जी, बहुत बढ़िया जी। आप?
मेरा नाम शिवानी यादव है, मैं अमोला राजवाड़ी से आती हूँ, मैं ब्यूटिशियन से करती हूँ।
बहुत बढ़िया जी।
इसको बांध नहीं पाएंगे आप लोग।
अरे दिखा
वैसे गले में डाल दीजिए।
तो बच्चों में से जाएगा धोनी? चलो जाओ।
अनीता, एक लोग तुम बांध दो।
फोटो लेना।
ना ना ना, ऐसे ही डाल दीजिए, मैं तो
कौन जाएगा? पूनम?
जाइए आप सर।
चलो जाओ।
नहीं जाइए।
अरे जाओ, तुम लोग को आगे आना चाहिए। हाँ हाँ, फोटो ही है। अब एक फोटो साइकिल के साथ कर लेते हैं।
आप लोग भी बोल दीजिएगा कि बहुत अच्छा लगा, हम लोग इनके साथ है, ठीक है।
ਆਸ਼ਾ ਵਰਕਰ ਚੋਂ ਬਈ ਆਪਾਂ ਬਾਹਰ ਸੜਕ ਦੇ ਉੱਤੇ ਆ ਗਏ ਆ ਤੇ ਸਫ਼ਰ ਆਪਣਾ ਜਿਹੜਾ ਸ਼ੁਰੂ ਹੋ ਚੁੱਕਿਆ ਸਮਝੋ। ਤੇ ਉੱਥੇ ਬਈ ਬੜੀਆਂ ਗੱਲਾਂ ਬਾਤਾਂ ਹੋਈਆਂ, ਸ- ਜਿਹੜੇ ਬੱਚੇ ਪੜ੍ਹਨ ਆਉਂਦੇ ਆ, ਸਾਰੀਆਂ ਕੁੜੀਆਂ ਹੀ ਆ ਉੱਥੇ, ਠੀਕ ਹੈ ਜੀ। ਤੇ ਉਹਨਾਂ ਦਾ ਜਿਹੜਾ ਮੁੱਖ ਮਕਸਦ ਹੈਗਾ, ਠੀਕ ਆ, ਆਸ਼ਾ ਵਰਕਰ ਵਾਲਿਆਂ ਦਾ ਵੀ ਆਸੇ-ਪਾਸੇ ਦੇ ਪਿੰਡਾਂ ਦੀਆਂ ਕੁੜੀਆਂ ਨੂੰ ਸਾਰਿਆਂ ਨੂੰ ਮੁਫਤ ਪੜ੍ਹਾਉਣਾ। ਤੇ ਇਹ ਵੀ ਨਹੀਂ ਕੋਈ ਵੀ ਛੋਟੀ ਮੋਟੀ ਪੜ੍ਹਾਈ, ਜਿਹੜਾ ਚੰਗੀਆਂ ਵਧੀਆ ਪੜ੍ਹਾਈਆਂ, ਜਿਹੜੀਆਂ ਕੋਈ ਨੌਕਰੀ ਲੱਗਣ ਵਾਲੀਆਂ ਸਰਕਾਰੀ ਪੜ੍ਹਾਈਆਂ, ਠੀਕ ਹੈ ਜੀ, ਉਹ ਪੜ੍ਹਾਈਆਂ ਉੱਥੇ ਕਰਵਾਈਆਂ ਜਾਂਦੀਆਂ, ਬਿਲਕੁਲ ਮੁਫਤ ਕਰਾਈਆਂ ਜਾਂਦੀਆਂ ਬਾਈ, ਕੋਈ ਰੁਪਈਆ ਨਹੀਂ ਲਿਆ ਜਾਂਦਾ ਉਹਨਾਂ ਤੋਂ, ਠੀਕ ਹੈ ਜੀ। ਤੇ ਬੜਾ ਵਧੀਆ ਸਾਫ ਸੁਥਰਾ ਉੱਥੇ ਇੱਕ ਮਾਹੌਲ, ਬੜੇ ਬ- ਵਧੀਆ ਲੱਗਿਆ ਵੀ ਇਹ ਥਾਂ ਥਾਂ ਸੰਸਥਾ ਹੋਣੀਆਂ ਚਾਹੀਦੀਆਂ, ਕਿਉਂਕਿ ਯੂਪੀ ਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਦਾ ਮਾਹੌਲ ਆ ਵੀ ਅ, ਕੁੜੀਆਂ ਨੂੰ ਘੱਟ ਪੜ੍ਹਨ ਦਿੱਤਾ ਜਾਂਦਾ, ਕੁੜੀਆਂ ਨੂੰ ਘੱਟ ਘਰੋਂ ਨਿਕਲਣ ਦਿੱਤਾ ਜਾਂਦਾ। ਤੇ ਜਿਹਦਾ ਕਰਕੇ ਉਹ ਆਸ਼ਾ ਵਰਕਰਾਂ ਨੇ ਵੀ ਸਾਨੂੰ ਖੁਦ ਦੱਸਿਆ ਵੀ ਇੱਦਾਂ ਦੇ ਇੱਥੇ ਮਾਹੌਲ ਆ, ਪਰ ਹੌਲੀ ਹੌਲੀ ਥੋੜ੍ਹਾ ਜਿਹਾ ਬਦਲੀ ਜਾਂਦਾ ਮਾਹੌਲ, ਠੀਕ ਹੁੰਦਾ ਜਾਂਦਾ। ਘਰ ਦੇ ਪਹਿਲਾਂ ਜਿਵੇਂ ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਸੀਗੇ, ਤੇ ਹੁਣ ਕੁਛ ਨਾ ਕੁਛ ਫਰਕ ਪਿਆ ਗਾ ਯੂਪੀ ਦੇ ਵਿੱਚ, ਤੇ ਠੀਕ ਹੈ ਜੀ, ਉਹ ਪੜ੍ਹਨ ਆਉਂਦੀਆਂ ਉੱਥੇ। ਇਹੀ ਉੱਥੋਂ ਦੀ ਆਸ਼ਾ ਵਰਕਰ ਦੀ ਗੱਲਬਾਤ ਆ ਵੀ ਆਉਂਦੇ ਜਾਂਦੇ ਰਾਹਗੀਰ ਦੀ ਮਦਦ ਕਰਨਾ, ਚੰਗਾ ਮੈਸੇਜ ਦੇਣਾ ਹਰੇਕ ਨੂੰ, ਭਾਈਚਾਰਕ ਸਾਂਝ ਬਣਾਈ ਰੱਖਣੀ, ਉਹਨਾਂ ਦਾ ਇੱਕ ਇਹ ਉਪਦੇਸ਼ ਹੈਗਾ। ਤੇ ਬਾਈ ਉਹਨਾਂ ਨੇ ਆਸਾ ਟਰਸਟ ਵਾਲਿਆਂ ਨੇ ਫਿਰ ਆਪਾਂ ਨੂੰ ਵੀ ਪੁੱਛਿਆ, ਕਹਿੰਦੇ ਭਾਈ ਤੁਸੀਂ ਇੰਨੀ ਮਿਹਨਤ ਕਰੀ ਜਾਂਦੇ ਹੋ, ਸਾਈਕਲਾਂ ਤੇ ਭਾਰਤ ਦੀ ਯਾਤਰਾ ਕਰੀ ਜਾਂਦੇ ਹੋ, ਤੁਹਾਡਾ ਕੀ ਉਪਦੇਸ਼ ਹੈਗਾ? ਤੇ ਬਾਈ ਆਪਾਂ ਉਹਨਾਂ ਨੂੰ ਇਹੀ ਦੱਸਿਆ ਵੀ ਆਪਣਾ ਉਪਦੇਸ਼ ਹੈਗਾ ਜਿਹੜਾ ਇਹੀ ਦੱਸ ਦਿਆਂਗੇ ਵੀ ਚੰਗਾ ਖਾਓ ਪੀਓ ਭਾਈ, ਤੰਦਰੁਸਤ ਰਹੋ, ਸਿਹਤਮੰਦ ਰਹੋ, ਹਨਾ, ਕੋਈ ਨਸ਼ਾ ਪੱਤਾ ਨਾ ਕਰੋ, ਆਪਦੇ ਮਾਂ ਪਿਓ ਦਾ ਜਿਹੜਾ ਸਤਿਕਾਰ ਕਰੋ ਸਾਰੇ ਜਾਣੇ, ਕਿਉਂਕਿ ਬਾਹਰ ਐਵੇਂ ਆਪਾਂ ਪੂਛਕਰੀਆਂ ਮਾਰੀ ਜਾਈਏ, ਪੈਰੀ ਹੱਥ ਲਾਈ ਜਾਈਏ, ਉਹਦਾ ਕੋਈ ਫਾਇਦਾ ਨਹੀਂ ਜੇ ਆਪਾਂ ਘਰੇ ਆਪਣੇ ਮਾਂ ਪਿਓ ਨੂੰ ਪੁੱਠਾ ਸਿੱਧਾ ਬੋਲ ਦਿਆਂਗੇ। ਸਹੀ ਗੱਲ ਆ ਬਾਈ, ਇਹ ਆਪਣਾ ਉਪਦੇਸ਼ ਆ ਜੀ। ਆਪਾਂ ਵੀ ਹੁਣ ਆਪਾਂ ਨਾ ਇੱਕ ਬੋਤਲ ਵੀ ਆਪਾਂ ਨੂੰ ਜਿਹੜੀ ਦਿੱਲੀ ਵਾਲੇ ਬਾਈਆਂ ਨੇ ਦਿੱਤੀ ਸੀਗੀ, ਠੀਕ ਹੈ ਜੀ, ਵੀ ਪਲਾਸਟਿਕ ਦੇ ਵਿੱਚ ਆਪਾਂ ਜਿਹੜਾ ਹੁਣ ਬੋਤਲ 'ਚ ਉਹਦੇ ਪਾਣੀ ਵੀ ਨਹੀਂ ਪੀਣਾਗਾ, ਦੂਜੀ ਬੋਤਲ 'ਚ ਪ- ਪਾਣੀ ਪੀਣਾਗਾ, ਸਟੀਲ ਦੀ ਬੋਤਲ 'ਚ। ਉਹਨਾਂ ਨਾਲ ਵੀ ਵੀ ਮਤਲਬ ਪਲਾਸਟਿਕ ਖਤਮ ਕਰਨਾ, ਇਦਾਂ ਦੀਆਂ ਚੀਜ਼ਾਂ। ਆਪਣੇ ਛੋਟੇ ਛੋਟੇ ਇਦਾਂ ਦੇ ਉਪਦੇਸ਼ ਹੈਗੇ, ਤੇ ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ। ਜਿਹੜਾ ਮੁੱਖ ਇਸ ਤੋਂ ਬਾਅਦ ਆਪਣਾ ਬਾਈ ਟੀਚਾ ਹੁੰਦਾਗਾ, ਵੀ ਆਪਾਂ ਇਹ ਕਿਉਂ ਤੁਰੇ ਫਿਰਦੇ ਹਾਂ। ਮੁੱਖ ਟੀਚਾ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਬਾਈ, ਕਿਉਂ ਤੁਰੇ ਫਿਰਦੇ ਹੋ? ਹਰੇਕ ਬੰਦਾ ਬਈ ਆਪਦੇ, ਹਰੇਕ ਬੰਦਾ ਨਹੀਂ ਕਹਿ ਸਕਦਾ, ਮੈਂ ਆਪਦੇ ਆਪਦੇ ਘਰ ਨੂੰ ਤੁਰਿਆ ਫਿਰਦਾਗਾ, ਸਿੱਧੀ ਗੱਲ ਆ ਹਨਾ ਜੀ। ਕੋਈ ਮੈਥੋਂ ਝੂਠ ਜ਼ਬਾਨ ਨਹੀਂ ਬੋਲਿਆ ਜਾਂਦਾ, ਕੁਛ ਨਹੀਂ, ਕੋਈ ਬਾਈ ਲੱਖ ਕੁਛ ਮਰਜ਼ੀ ਕਹੀ ਜਾਵੇ ਭਾਈ ਇੱਧਰ ਨੂੰ, ਬਾਕੀ ਸਾਰੀਆਂ ਗੱਲਾਂ ਦੂਜੇ ਨੰਬਰ ਤੇ, ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਆ ਜਾਂਦੀਆਂ। ਇੱਕ ਵਾਰੀ ਬਾਈ ਬੰਦਾ ਜਿਹੜਾ ਕੋਈ ਵੀ ਕਦਮ ਚੱਕਦਾ ਗਾ, ਜਿੱਧਰ ਨੂੰ ਵੀ ਤੁਰਦਾ ਗਾ, ਆਪਦੇ ਘਰ ਵੱਲ ਨੂੰ ਤੁਰਦਾ ਗਾ। ਤੇ ਇਹ ਗੱਲ ਬਾਈ ਐਵੇਂ ਆਪਾਂ ਫੜਲੀਆਂ ਮਾਰੀ ਜਾਈਏ, ਉਹ ਆਪਣੀ ਆਦਤ ਨਹੀਂ ਹੈਗੀ। ਜੋ ਸੱਚ ਹੈ ਤਾਂ ਉਹ ਸੱਚ ਹੀ ਰਹੂਗਾ, ਅੱਜ ਵੀ ਤੇ ਦਸ ਸਾਲਾਂ ਬਾਅਦ ਵੀ, ਵੀਹ ਸਾਲਾਂ ਬਾਅਦ ਵੀ। ਤੇ ਚੱਲਦੇ ਹਾਂ ਜੀ ਫਿਰ ਅੱਗੇ ਦਾ ਸਫ਼ਰ ਆਪਾਂ ਜਾਰੀ ਕਰ ਦਿਆਂਗੇ, ਬਣੇ ਰਹੋ ਫਿਰ ਅੱਜ ਦੀ ਤੁਸੀਂ ਵੀਡੀਓ ਦੇ ਨਾਲ। ਦੇਖਦੇ ਹਾਂ ਫਿਰ ਕਿੱਧਰ ਨੂੰ ਪਹੁੰਚਦੇ ਹਾਂ ਅੱਜ, ਕਿੱਥੇ ਰਹਿਣ ਸਹਿਣ ਹੁੰਦਾ, ਕੀ ਗੱਲਬਾਤ ਹੈਗੀ। ਹੁਣ ਬਾਈ ਆਪਾਂ ਜਿਹੜੇ ਪੁਲ ਦੇ ਉੱਤੇ ਖੜੇ ਆ, ਇਹ ਹੈਗੀ ਹੈਗੀ ਗੋਮਤੀ ਨਦੀ, ਠੀਕ ਹੈ ਜੀ। ਇਹ ਗਾਂਹ ਜਾ ਕੇ ਇਹਦਾ ਸੰਗਮ ਹੋ ਜਾਂਦਾ ਗੰਗਾ ਨਦੀ 'ਚ, ਤੇ ਇਹਦਾ ਪਾਣੀ ਬਾਈ ਪਵਿੱਤਰ ਮੰਨਿਆ ਜਾਂਦਾ ਗਾ। ਲੋਕ ਪੂਜਾ ਕਰਦੇ ਆ, ਇਸ ਨਦੀ ਦੀ ਵੀ ਪੂਜਾ ਕਰਦੇ ਆ, ਗੰਗਾ ਨਦੀ ਦੀ ਵੀ ਪੂਜਾ ਕਰਦੇ ਆ। ਤੇ ਜਿਹੜਾ ਇਹਦਾ ਨਾਂ ਗਾ, ਕੋਈ ਦੇਵੀ ਸੀਗੀ ਜੀ ਗੋਮਤੀ, ਉਹਦੇ ਨਾਂ ਤੋਂ ਇਹਦਾ ਨਾਂ ਰੱਖਿਆ ਗਿਆ ਗੋਮਤੀ ਨਦੀ, ਠੀਕ ਹੈ ਜੀ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ, ਬਿਹਾਰ 'ਚ ਵੜਨ ਵਾਲੇ ਆ ਬਸ ਥੋੜ੍ਹੇ ਜਿਹੇ ਟਾਈਮ ਤੱਕ ਜੀ। ਗਾਂਹ ਜਾ ਕੇ ਇਸ ਨਦੀ ਦਾ ਸੰਗਮ ਹੁੰਦਾ ਗਾ ਜੀ ਗੰਗਾ ਨਦੀ ਦੇ ਨਾਲ। ਬਸ ਇੱਥੇ ਬਨਾਰਸ 'ਚ ਜਾ ਕੇ ਜਿਹੜਾ ਸੰਗਮ ਹੋ ਜਾਂਦਾ ਗਾ, ਜ਼ਿਆਦਾ ਦੂਰ ਨਹੀਂ ਹੈਗਾ। gajipur ਤੋਂ ਆਪਾਂ ਹੈਗੇ ਆ ਜੀ ਵੀਹ ਕਿਲੋਮੀਟਰ ਪਿੱਛੇ ਆਂਗੇ। ਤੇ ਕੱਲ੍ਹ ਜਿਵੇਂ ਬਹੁਤ ਗਰਮੀ ਸੀਗੀ ਤੇ ਅੱਜ ਬੜਾ ਵਧੀਆ ਮੌਸਮ ਹੈਗਾ। ਮੀਂਹ ਕਣੀ ਮਾੜੀ ਮੋਟੀ ਜੀ ਆ ਜਾਂਦੀ ਹੈਗੀ, ਪਰ ਠੰਡਾ ਮੌਸਮ ਆ, ਵਧੀਆ ਟਿਕਾ ਜੇ ਨਾਲ ਤੁਰੇ ਜਾਂਦੇ ਹੈਗੇ। ਵੀਹ ਕਿਲੋਮੀਟਰ ਰਹਿ ਗਿਆ ਜੀ gajipur। gajipur ਤੱਕ ਜਿਹੜਾ ਯੂਪੀ ਦਾ ਏਰੀਆ ਗਾ, ਜਿਵੇਂ ਆਪਾਂ gajipur ਲੰਘਾਂਗੇ ਤਾਂ ਬਿਹਾਰ ਸ਼ੁਰੂ ਹੋ ਜਾਊਗਾ ਜੀ, ਠੀਕ ਹੈ ਜੀ। ਤੇ ਇਧਰਲੇ ਪਾਸੇ ਜਿਵੇਂ ਆਪਾਂ ਨੂੰ ਪਿੱਛੇ ਵੀ ਯੂਪੀ ਵਾਲੇ ਭਰਾਵਾਂ ਦਾ ਪਿਆਰ ਮਿਲਦਾ ਆਉਂਦਾਗਾ, ਤੇ ਇਧਰਲੇ ਪਾਸੇ ਤੁਸੀਂ ਆਹ ਦੇਖੋ ਜੀ, ਲਓ ਦੇਖ ਲਓ। क्या नाम है भाई आपका?
परवेज।
क्या?
परवेज।
परवेज, कहाँ से हो भाई आप?
gajipur U P.
gajipur से हो, यूपी से।
हाँ हाँ।
आपका भाई?
राहुल यादव नाम है हमारा।
अच्छा जी।
हाँ, gajipur यूपी से हम लोग रहने वाले हैं।
आ ठीक है जी।
आप जो भ्रमण कर रहे हैं, अच्छा लगा हम लोग को देखकर। और एक मीठा खा लीजिए। और ये हमारे भाई हैं, छोटे भाई हैं।
क्या नाम है भाई आपका?
मेरा नाम गौतम यादव है।
ਗੌਤਮ ਯਾਦਵ।
जी।
ਤੇ ਯੂਪੀ ਵਾਲੇ ਭਰਾਵਾਂ ਦਾ ਪਿਆਰ ਦੇਖੋ ਜੀ, ਪਿੱਛੇ ਜਿਵੇਂ ਕੱਲ ਵੀ ਬਹੁਤ ਆਪਾਂ ਨੂੰ ਪਿਆਰ ਮਿਲਿਆ, ਤੇ ਆਹ ਦੇਖੋ ਇੱਧਰ ਗੁਲਾਬ ਜਾਮਣ, ਪਾਣੀ, ਠੀਕ ਹੈ ਜੀ,
समोसा भी खा लो, तीखा वाला।
ਸਮੋਸੇ ਵੀ ਲੈ ਕੇ ਆਏ ਆ ਭਾਈ। ਤੇ ਬਹੁਤ ਧੰਨਵਾਦ ਬਾਈ, ਸ਼ੁਕਰੀਆ, ਮਿਹਰਬਾਨੀ।
ਪਹੁੰਚ ਗਏ ਆ ਜੀ ਆਪਾਂ ਸ਼ਹਿਰ gajipur ਦੇ ਵਿੱਚ, ਜਿਹੜਾ ਕਿ ਬਨਾਰਸ ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੇ ਹੈਗਾ, ਤੇ ਇਹਨੂੰ ਆਪਾਂ ਲਾਸਟ ਬਾਈ ਜ਼ਿਲ੍ਹਾ ਵੀ ਕਹਿ ਸਕਦੇ ਹਾਂ, ਇੱਕ ਜ਼ਿਲ੍ਹਾ ਹੈਗਾ। ਇਹ ਤੋਂ ਬਾਅਦ ਜਿਹੜਾ ਆਪਣਾ ਬਿਹਾਰ ਸ਼ੁਰੂ ਹੋ ਜਾਂਦਾ ਗਾ, ਬਿਹਾਰ। ਤੇ ਇਧਰਲੇ ਪਾਸੇ ਸਾਹਮਣੇ ਹੈਗਾ ਜੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਹਾਜਨ ਟੋਲੀ gajipur। Waheguru ji. ਅੱਜ ਦਾ ਜਿਹੜਾ ਰਹਿਣ ਦਾ ਆਪਣਾ ਇੱਥੇ ਹੀ ਹੈ ਜੀ ਗੁਰਦੁਆਰਾ ਸਾਹਿਬ 'ਚ। ਬਾਬੇ ਨਾਲ ਗੱਲਬਾਤ ਸਾਰੀ ਹੋ ਗਈ ਹੈ ਜੀ। ਬਾਬਾ ਕਹਿੰਦਾ ਸਾਈਕਲ ਅੰਦਰ ਲਾ ਦਿਓ, ਤੇ ਆਪਣੇ ਕੋਲੇ ਹੁਣ ਥੋੜਾ ਜਿਹਾ ਟਾਈਮ ਬਚਿਆ ਜੀ ਮੂੰਹ ਹਨੇਰਾ ਹੋਣ ਤੋਂ ਪਹਿਲਾਂ, ਤੇ ਆਪਾਂ ਸ਼ਹਿਰ ਦਾ ਕੁਛ ਆਸਾ ਪਾਸਾ ਆਲਾ ਦੁਆਲਾ ਮਾੜਾ ਮੋਟਾ ਛਾਣ ਆਉਣੇ ਆ ਜੀ, ਜਿੰਨਾ ਕੁ ਟਾਈਮ ਹੈਗਾ ਗਾ, ਤੇ ਬਾਬਾ ਭਲੀ ਕਰੇ। ਚੱਲਦੇ ਆ ਜੀ ਹੁਣ ਆਪਾਂ। ਸ਼ਹਿਰ gajipur ਬਾਈ, gajipur ਦਾ ਨਾਂ ਸੈਯਦ ਮਸੀਜੁਦੀਨ ਗਾਜੀ ਦੇ ਨਾਂ 'ਤੇ ਰੱਖਿਆ ਗਿਆ। uttarpradesh ਦੇ ਪੂਰਬੀ ਹਿੱਸੇ ਵਿੱਚ ਗੰਗਾ ਨਦੀ ਦੇ ਕਿਨਾਰੇ ਵਸਿਆ ਹੋਇਆ ਬਈ ਇਹ ਇਤਿਹਾਸਿਕ ਜ਼ਿਲ੍ਹਾ ਗਾ ਇੱਕ, ਜਿਹੜਾ ਕਿ ਬਨਾਰਸ ਤੋਂ ਲਗਭਗ ਅੱਸੀ ਕਿਲੋਮੀਟਰ ਦੀ ਦੂਰੀ 'ਤੇ ਹੈਗਾ ਗਾ। ਇੱਥੋਂ ਦੀ ਬਈ ਜਿਹੜੀ ਮੁੱਖ ਭਾਸ਼ਾ ਹੈਗੀ ਹੈਗੀ ਹਿੰਦੀ ਆ, ਭੋਜਪੁਰੀ ਅਤੇ ਉਰਦੂ ਹੈਗੀ। ਜੇ ਬਾਈ ਖੇਤੀਬਾੜੀ ਦੀ ਆਪਾਂ ਗੱਲ ਕਰੀਏ ਤਾਂ ਚੌਲ, ਕਣਕ, ਗੰਨਾ, ਖੇਤੀਬਾੜੀ, ਸਬਜ਼ੀਆਂ, ਫਲ ਅਤੇ ਸਾਰਾ ਕੁਛ ਹੀ ਹੁੰਦਾ ਗਾ ਬਾਈ। ਅਤੇ ਖਾਸ ਤੌਰ 'ਤੇ ਇੱਥੋਂ ਦੇ ਖੇਤਾਂ ਵਿੱਚ ਬਾਈ ਅਫੀਮ ਵੀ ਹੁੰਦੀ ਹੈਗੀ। ਬ੍ਰਿਟਿਸ਼ ਦੌਰ ਵਿੱਚ ਇਹ ਅਫੀਮ ਫੈਕਟਰੀ ਲਈ ਬਾਈ ਬਹੁਤ ਮਸ਼ਹੂਰ ਹੋਇਆ। ਅੱਜ ਵੀ ਦੁਨੀਆ ਦੀ ਸਭ ਤੋਂ ਵੱਡੀ ਅਫੀਮ ਦੀ ਸਰਕਾਰੀ ਫੈਕਟਰੀ ਇੱਥੇ ਜਿਹੜੀ ਹੈਗੀ ਹੈਗੀ। ਇਹ ਫੈਕਟਰੀ ਬਾਈ ਅਠਾਰਾਂ ਸੌ ਵੀਹ ਵਿੱਚ ਈਸਟ ਇੰਡੀਆ ਕੰਪਨੀ ਵੱਲੋਂ ਸਥਾਪਿਤ ਕੀਤੀ ਗਈ ਸੀ, ਅਤੇ ਇਹ ਫੈਕਟਰੀ ਬਾਈ ਲਗਭਗ ਪੰਤਾਲੀ ਏਕੜ ਵਿੱਚ ਫੈਲੀ ਹੋਈ ਆ ਅਤੇ ਜਿਹੜੀ ਗੰਗਾ ਨਦੀ ਦੇ ਕਿਨਾਰੇ ਜਿਹੜੀ ਗੰਗਾ ਨਦੀ ਦੇ ਕਿਨਾਰੇ ਬਣੀ ਹੋਈ ਆ ਅਤੇ ਅੱਜ ਵੀ ਹੈਗੀ ਆ, ਚੱਲਦੀ ਆ ਜੀ। ਹੁਣ ਆਪਾਂ ਆ ਗਏ ਹਾਂ ਬਾਈ ਇੱਕ ਅੰਗਰੇਜ਼ ਦਾ ਮਕਬਰਾ ਦੇਖਣ ਵਾਸਤੇ, ਤੇ ਜਿਹਦਾ ਨਾਂ ਇੱਧਰ ਲਿਖਿਆ ਹੋਇਆ ਹਿੰਦੀ ਦੇ ਵਿੱਚ ਲਾਰਡ, ਆ ਨਹੀਂ ਬਾਈ ਪੜ੍ਹਨਾ ਆਉਂਦਾ, ਕਰਨ ਵਾਲਿਸਾ ਕਿ ਕੀ ਹੈਗਾ, ਕਾ ਕਾ ਮਕਬਰਾ, ਨਾਂ ਬਾਹਲੇ ਔਖੇ ਆ ਬਾਈ, ਕੀ ਕਰਗੇ।
ਨਾ ਬੜੇ ਔਖੇ ਆ ਬਾਈ ਅੰਗਰੇਜ਼।
ਤੇ ਮੈਂ ਇਹਦਾ ਦੇਹਾਂਤ ਬਾਈ ਜਿਹੜਾ ਪੰਜ ਅਕਤੂਬਰ ਅਠਾਰਾਂ ਸੌ ਪੰਜ ਨੂੰ ਸਤਾਹਠ ਸਾਲਾਂ ਦੀ ਉਮਰ ਦੇ ਵਿੱਚ ਐਸੇ ਜਗ੍ਹਾ ਤੇ ਹੋਇਆ ਸੀ ਜਿਹੜੀ ਸਾਹਮਣੇ ਜਗ੍ਹਾ ਬਣੀ ਹੋਈ ਹੈ।
ਉਹ ਜਿਹੜਾ ਬੁੱਤ ਦੇਖ ਰਹੇ ਹੋ।
ਸ਼ਹਿਰ gajipur 'ਚ ਜੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਦੇਖ ਦੇਖਣ ਆ ਗਏ ਹਾਂ ਲਾਰਡ ਗਵਰਨਾਲਿਸ, ਨਿਸ਼ੂ ਇਹੀ ਨਾਂ ਹੈਗਾ, ਕਾਰਨਵਾਲਿਸ,
ਲੈ ਮੈਂ ਹੀ ਬੋਲ ਦੇਣਾ।
ਤੁਸੀਂ ਬੋਲ ਦਿਓ ਜੀ।
ਹਾਂ, ਤੇ ਇਹ ਆਪਣਾ ਲਾਰਡ ਕਾਰਨਵਾਲਿਸ ਹੈ, ਫਾਰਮਰ ਗਵਰਨਰ ਆਫ ਇੰਡੀਆ ਤੇ ਗਵਰਨਰ ਜਨਰਲ ਆਫ ਇੰਡੀਆ। ਤੇ ਇਹ ਅ, ਨੋਟਾਂ ਦੀ ਵੀ ਫੋਟੋ ਹੁੰਦੀ ਹੁੰਦੀ ਸੀਗੀ ਇਹਦੀ, ਤੇ ਇਹ ਪੂਰਾ ਹੋ ਗਿਆ ਸੀ ਅਠਾਰਾਂ ਸੌ ਪੰਜ ਦੇ ਵਿੱਚ। ਅਸੀਂ ਬਾਹਰ ਹਾਂ ਤੇ ਬਾਬਾ ਆਪਣਾ ਕਾਰਨਵਾਲਿਸ ਅੰਦਰ ਹੈਗਾ ਉਹਦੇ ਸਮਾਧੀ ਜੀ ਦੇ ਵਿੱਚ, ਤੇ ਆਓ ਉਹਦੀ ਅੰਦਰੋਂ ਸਮਾਧੀ ਦਿਖਾਉਂਦੇ ਹਾਂ। ਤੇ ਇਹਦੀ ਫੋਟੋ ਤੁਸੀਂ ਇਹ ਦੇਖ ਸਕਦੇ ਹੋ, ਸਰਚ ਕਰ ਸਕਦੇ ਹੋ ਲਾਰਡ ਕਾਰਨਵਾਲਿਸ। ਇਹ ਦਿਖਣ ਦੇ ਵਿੱਚ, ਮੈਂ ਜਦੋਂ ਇਹਦੀ ਪਹਿਲੇ ਵਾਰੀ ਫੋਟੋ ਦੇਖੀ ਸੀਗੀ, ਦਿਖਣ ਦੇ ਵਿੱਚ ਇਹ ਇਹ ਲੱਗਿਆ ਸੀਗਾ ਜਿੱਦਾਂ ਆਪਣਾ ਉੱਥੇ ਦਾ ਉਹ ਐਲਿਜ਼ਾਬੈਥ ਦਾ ਉਹ ਨਹੀਂ ਸੀਗਾ ਹਸਬੈਂਡ, ਤੇ ਆਪਣਾ ਉਹ- ਉਹਦੇ ਵਰਗੀ ਸ਼ਕਲ ਇਹਦੀ ਥੋੜ੍ਹੀ ਮੈਚਅਪ ਜੀ ਕਰਦੀ ਹੈ। ਤੇ ਬਸ ਇਹ ਬ੍ਰਿਟਿਸ਼ਰ ਸੀਗਾ। ਈਸਟ ਇੰਡੀਆ ਕੰਪਨੀ ਦੇ ਵਿੱਚ ਵੀ ਇਹਦਾ ਕਾਫੀ ਤਗੜਾ ਯੋਗਦਾਨ ਸੀਗਾ। ਈਸਟ ਇੰਡੀਆ ਕੰਪਨੀ ਜੇ ਤੁਹਾਨੂੰ ਪਤਾ ਹੈ ਤਾਂ ਤੁਹਾਨੂੰ ਪਤਾ ਹੀ ਹੈ, ਸਾਨੂੰ ਪਤਾ ਹੀ ਹੈ, ਤੇ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਜਦੋਂ ਈਸਟ ਇੰਡੀਆ ਕੰਪਨੀ ਸਾਊਥ ਦੇ ਵਿੱਚ ਅਸੀਂ ਪਹੁੰਚ ਗਏ। ਧੰਨਵਾਦ ਜੀ।
ਇਹ ਭਾਰਤ ਦਾ ਗਵਰਨਰ ਸੀ,
ਗਵਰਨਰ ਸੀ।
ਪੰਜ ਅਕਤੂਬਰ ਅਠਾਰਾਂ ਸੌ ਪੰਜ ਨੂੰ ਜੀ ਸਤਾਹਠ ਸਾਲਾਂ ਦੀ ਉਮਰ ਦੇ ਵਿੱਚ ਐਸੇ ਜਗ੍ਹਾ ਤੇ ਉਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ, ਜਿਹੜੇ ਭਾਰਤ ਦੇ ਗਵਰਨਰ ਸੀਗੇ ਤੇ ਹੈ ਅੰਗਰੇਜ਼ ਸੀਗੇ। ਸਕਰੀਨ ਦੇ ਉੱਤੇ ਤੁਸੀਂ ਫੋਟੋ ਵੀ ਦੇਖ ਸਕਦੇ ਹੋ ਭਾਈ। ਤੇ ਐਦੂਗਾ ਭਾਈ ਗੇਟ ਬੰਦ ਹੈਗਾ, ਜਾ ਨਹੀਂ ਸਕਦੇ। ਆਹ ਚੀਜ਼ ਉਹਦਾ ਮਕਬਰਾ ਜਿਹੜਾ ਇਸ ਜਗ੍ਹਾ ਤੇ ਬਣਿਆ ਹੋਇਆ ਹੈਗਾ ਸ਼ਹਿਰ gajipur ਦੇ ਵਿੱਚ। ਇੱਧਰ ਸੰਦੀਪ ਜੀ ਬੋਲੋ ਬਾਈ ਜੀ।
ਹਾਂਜੀ, ਜਿਹੜਾ ਬੁੱਤ ਦੇਖ ਰਹੇ ਹੋ ਇਹਦੇ ਵਿੱਚ ਕਹਿੰਦੇ ਆ ਕਿ ਕਿੰਨੇ ਸਾਲਾਂ ਦਾ ਸੀਗਾ?
ਸਤਾਹਠ ਸਾਲਾਂ।
ਸਤਾਹਠ ਸਾਲਾਂ ਦਾ ਹੋ ਕੇ ਤੇ ਇਹਦੇ ਵਿੱਚ ਪੂਰਾ ਹੋ ਗਿਆ ਸੀਗਾ। ਤੇ ਇਹ ਆਪਾਂ ਦੇਖਣ ਆਏ ਆ। ਤੇ ਪਹਿਲਾਂ ਆਪਾਂ ਆਟੋ ਤੇ ਤਿੰਨ ਸੌ ਰੁਪਈਆ, ਸੌ ਰੁਪਈਆ ਆਉਣ ਦਾ ਲਾਇਆ ਤੇ ਪੱਚੀ ਪੱਚੀ ਰੁਪਈਆ ਆਪਾਂ ਭਾਈ ਨੂੰ ਟਿਕਟ ਦਿੱਤੀ ਹੈ ਤੇ ਸੌ ਰੁਪਈਆ ਹੁਣ ਜਾਣ ਦਾ ਲਾਵਾਂਗੇ। ਤੇ ਇਹ ਦੇਖਣ ਵਾਸਤੇ ਆਪਾਂ ਸ਼ਹਿਰ ਦੇ ਵਿੱਚ ਵੀਹ ਪੱਚੀ ਕਿਲੋਮੀਟਰ ਅੰਦਰ ਆਏ ਆ ਨਾ, ਇਹੀ ਚੀਜ਼ ਆ ਇੱਥੇ।
ਬਿਲਕੁਲ ਜੀ ਬਿਲਕੁਲ।
ਤੇ ਆਪਾਂ ਜਦੋਂ ਗੂਗਲ ਤੇ ਸਰਚ ਕਰਾਂਗੇ ਜਾਂ ਯੂਟਿਊਬ ਤੇ, ਤੇ ਉਦੋਂ ਇਹਦਾ ਨਾਮ ਆ ਜਿਹੜਾ ਬੁੱਤ ਆ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹਦਾ ਨਾਮ ਸਾਹਮਣੇ ਆਉਂਦਾ। ਤੇ ਜਦੋਂ ਆਪਾਂ ਯੂ- ਇੱਥੇ ਦੋ ਤਿੰਨ ਬਾਈ ਵੀ ਮਿਲੇ ਸੀ ਰਸਤੇ ਦੇ ਵਿੱਚ, ਉਹ ਕਹਿੰਦੇ ਭਾਈ ਇਹ ਜ਼ਰੂਰ ਜਗ੍ਹਾ ਜ਼ਰੂਰ ਦੇਖ ਕੇ। ਐਡੀ ਕੋਈ ਗੱਲ ਖਾਸ ਬਾਤ ਤਾਂ ਨਹੀਂ ਲੱਗੀ ਆਪਾਂ ਨੂੰ ਵੀ ਬਿੱਟੂ ਬਾਈ, ਵੀ ਆਪਾਂ ਤਿੰਨ ਸੌ ਰੁਪਈਆ ਲਾਇਆ ਵੀ ਹੈ। ਤੈਨੂੰ ਕਿਵੇਂ ਲੱਗਿਆ?
ਪਤਾ ਨਹੀਂ ਸੀਗਾ, ਫਿਰ ਆਉਣਾ ਤਾਂ ਪੈਣਾ, ਕੀ ਕਰ ਗਏ। ਹਾਂ, ਇੰਨਾ ਤਾਂ ਨਹੀਂ ਸੀ, ਪਰ ਦੋ ਮਿੰਟਾਂ ਦੇ ਉੱਤੋਂ ਦੀ ਇੱਧਰ ਦੀ ਗੇੜਾ ਦੇ ਕੇ ਫਿਰ ਮੈਂ ਇੱਧਰ ਦੀ ਮੁੜਿਆ ਏ। ਸਾਹਮਣੇ ਹੈਗਾ ਜੀ ਟਿਕਟ ਘਰ, ਪੱਚੀ ਪੱਚੀ ਰੁਪਏ ਲਏ ਆ ਇੱਕ ਜਾਣੇ ਦੇ, ਪੱਚੀ ਰੁਪਏ, ਸੌ ਰੁਪਿਆ ਲੱਗ ਚੁੱਕਿਆ ਆਪਣਾ। ਬੰਦ ਕਰਨ ਦਾ ਟਾਈਮ ਹੋ ਗਿਆ ਬਾਈ ਤੇ ਭੱਜੇ ਜਾਂਦੇ ਆ। ਦੁਬਾਰਾ ਬਾਈ ਤੋਂ ਰਾਹ ਪੁੱਛ ਕੇ ਆਏ ਆ ਇੱਧਰ ਉੱਪਰ ਨੂੰ ਜਾਣ ਦਾ ਜੀ। ਬਾਹਰ ਜਾਣ ਲੱਗੇ ਸੀ ਬਾਈ ਮੁੜ ਕੇ, ਤੇ ਇੱਕ ਵਾਰੀ ਮੁੱਖ ਗੇਟ ਤੋਂ ਜਿਹੜਾ ਮੇਨ ਗੇਟ ਹੁੰਦਾ ਗਾ ਉੱਥੋਂ ਫੇਰ ਮੁੜਿਆ ਏ। ਬਾਈ ਨਾਲ ਗੱਲਬਾਤ ਕਰੀ ਭਾਈ ਵੀ ਅੰਦਰ ਜਾਣ ਦਾ ਕੋਈ ਰਾਹ ਰੂ ਹੈਗਾ, ਤਾਂ ਉਹਨਾਂ ਨੇ ਕਿਹਾ ਭਾਈ ਗੇਟ ਨੂੰ ਮਾੜਾ ਜਿਹਾ ਧੱਕਾ ਮਾਰ ਕੇ ਤੁਸੀਂ ਦੇਖ ਲੈਂਦੇ ਤਾਂ ਗੇਟ ਖੁੱਲ੍ਹ ਜਾਂਦਾ। ਤੇ ਦੁਬਾਰੇ ਹੁਣ ਫੇਰ ਆ ਗਏ ਆ, ਥੋੜ੍ਹਾ ਜਿਹਾ ਹੋਰ ਗਾਂਹ ਜਾ ਕੇ ਭਾਈ ਅੰਗਰੇਜ਼ ਬਾਈ ਦਾ ਜਿਹੜਾ ਮਕਬਰਾ ਦੇਖਿਆ ਜੀ। ਪਿੱਲਰ ਬਹੁਤ ਮਜ਼ਬੂਤ ਬਣਾਏ ਹੋਏ ਆ ਬਾਈ।
ਬੜਾ ਲੰਬਾ ਸੀਗਾ ਗੋਰਾ।
ਇਹ ਖੜ੍ਹ ਜਾਓ ਇੱਕ ਮਿੰਟ ਜੀ, ਆਹ ਲਓ ਜੀ, ਫੋਟੋਆਂ ਜੀਆਂ ਬਣੀਆਂ ਹੋਈਆਂ, ਕੈਮਰਾ ਵੀ ਦੂਜਾ ਕਰ ਦਈਏ, ਖੜ੍ਹ ਜਾਓ। ਆਹ ਲਓ ਭਾਈ, ਹੁਣ ਚੰਗੀ ਤਰ੍ਹਾਂ ਦਿਖਦਾ ਅੰਗਰੇਜ਼ ਦਾ ਮਕਬਰਾ।
ਵਾਹਵਾ ਵੱਡਾ ਸੀਗਾ ਅੰਗਰੇਜ਼ ਇਹ, ਤਕਰੀਬਨ ਵੀਹ ਕੁ ਫੁੱਟ ਦਾ ਹੋਣਾ ਜਿਸ ਹਿਸਾਬ ਨਾਲ ਮਕਬਰਾ ਹੈ।
ਹਾਂ, ਇਹੀ ਗੱਲਬਾਤ ਮੈਨੂੰ ਲੱਗਦੀ ਹੈ ਭਾਈ ਨਿਸ਼ੂ।
ਹੂੰ, ਸਹੀ ਗੱਲ ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਤੇ ਉਹ ਜੋ ਲ- ਲੰਮਾ ਪਾ ਦਿੰਦੇ ਆ ਅੰਗਰੇਜ਼ਾਂ ਨੂੰ, ਤੇ ਉਹ ਮੈਨੂੰ ਲੱਗਦਾ ਇਹਨੂੰ ਖੜਵਾ ਪਾਇਆ ਸੀਗਾ ਤੇ ਬੜਾ ਉੱਚਾ ਜਿਹਾ ਹੋ ਗਿਆ।
ਲਓ ਭਾਈ, ਇੱਧਰ ਦੀ ਵੀ ਗੇੜਾ ਦੇ ਦਈਏ, ਦਿਖਾ ਦਈਏ ਕੀ ਗੱਲਬਾਤ ਹੈ। ਇੱਧਰ ਤਾਂ ਬਸ ਕੱਲੇ ਪਿੱਲਰ ਹੀ ਹੈਗੇ, ਕੱਲੇ ਥੰਮ ਹੀ ਹੈਗੇ, ਤੇ ਆ ਮਾੜੀ ਮੋਟੀ ਮੁਰੰਮਤ ਚੱਲੀ ਜਾਂਦੀ ਹੈ ਇਹਦੀ। ਬਾਕੀ ਬਾਈ ਆਸ ਆਸੇ ਪਾਸੇ ਜਿਹੜਾ ਸਾਰਾ ਪਾਰਕ ਹੈਗਾ, ਹਰਿਆ ਭਰਿਆ ਘਾਹ ਘੂਹ ਲੱਗਿਆ ਹੋਇਆ ਗਾ ਤੇ ਫੁੱਲਾਂ ਫਾਲਾਂ ਵਾਲੇ ਬੂਟੇ ਆ, ਬਸ ਹੋਰ ਕੁਛ ਨਹੀਂ ਹੈਗਾ। ਇੱਕ ਇਕੱਲਾ ਇੱਥੇ ਆਹੀ ਮਕਬਰਾ ਬਣਿਆ ਹੋਇਆ ਗਾ। ਹੁਣ ਆਪਾਂ ਬਾਈ ਸ਼ਹਿਰ ਤੋਂ ਬਾਹਰ-ਬਾਹਰ ਇੱਕ ਮੰਦਿਰ ਦੇ ਵਿੱਚ ਆਏ ਹੋਏ ਹੈਗੇ, ਜਿਹਦਾ ਨਾਮ ਹੈਗਾ ਵੱਡਾ ਮਹਾਦੇਵ, ਬੜਾ ਮਹਾਦੇਵ ਵੀ ਹਿੰਦੀ ਦੇ ਵਿੱਚ ਕਹਿ ਦਿੰਦੇ ਹੈਗੇ। ਉਸ ਮੰਦਿਰ ਦੇ ਵਿੱਚ ਆਂਗੇ ਆਪਾਂ। ਤੇ ਇਹ ਮੰਦਿਰ ਵੀ ਤੇ ਸ਼ਹਿਰ ਵੀ ਬਾਈ ਜਿਹੜਾ ਗੰਗਾ ਜੀ ਦੇ ਕਿਨਾਰੇ ਤੇ ਵਸਿਆ ਹੋਇਆ ਸ਼ਹਿਰ ਹੈਗਾ ਇਹ ਸਾਰਾ। ਤੇ ਆਹ ਪਾਣੀ ਜ਼ਿਆਦਾ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਦਿਨਾਂ ਤੋਂ ਹਨਾ ਜਿਹੜਾ ਵੀ ਇੱਧਰ ਸਾਰੇ ਪਾਸੇ ਗੰਗਾ ਜੀ 'ਚ ਪਾਣੀ ਜ਼ਿਆਦਾ ਆਇਆ ਹੋਇਆ, ਉਹਦੇ ਕਰਕੇ ਪਾਣੀ ਉਰਾਂ ਤੱਕ ਆਇਆ ਹੋਇਆ ਗਾ। ਵੈਸੇ ਹੁਣ ਬਹੁਤ ਪਾਣੀ ਘੱਟ ਗਿਆ ਬਾਈ। ਤੇ ਆਹ ਜਿਹੜੀ ਜਗ੍ਹਾ ਸੀਗੀ ਸਾਰੀ ਇਹ ਖੇਤਾਂ ਦੀ ਸੀਗੀ ਬਾਈ, ਵੀ ਜ਼ਮੀਨ ਸੀਗੀ, ਝੋਨਾ ਝਾਨਾ ਲੱਗਿਆ ਹੋਇਆ ਸੀਗਾ, ਵਧੀਆ ਫਸਲ ਖੜੀ ਹੋਈ ਸੀਗੀ। ਤੇ ਜਿਵੇਂ ਬਾਈ ਕਦੇ ਕਦੇ ਐਂ ਪਾਣੀ ਹਨਾ ਵੱਧ ਜਾਂਦੇ ਹੈਗੇ, ਤੇ ਪਰ ਜਿਹੜੇ ਇੱਥੋਂ ਦੇ ਲੋਕ ਹੁੰਦੇ ਆਸੇ ਪਾਸੇ ਦੇ, ਉਹ ਆਪਣੀਆਂ ਫਸਲਾਂ ਫੁਸਲਾਂ ਇੱਥੇ ਬੀਜ ਲੈਂਦੇ ਹੈਗੇ। ਤੇ ਉਹ ਐਤਕੀ ਪਾਣੀ ਬਈ ਜ਼ਿਆਦਾ ਆ ਗਿਆ, ਫਿਰ ਮੀਂਹ ਮੂੰਹਾਂ ਮੀਂਹਾਂ ਮੂੰਹਾਂ ਕਰਕੇ ਤੇ ਉਹ ਸਾਰਾ ਕੁਛ ਫਿਰ ਵਿੱਚ ਹੀ ਰੁੜ ਗਿਆ। ਤੇ ਹੁਣ ਖੈਰ ਬਾਈ ਟਿਕ ਟਕਾ ਗਾ ਗਾਂਹ ਪਾਣੀ ਜਿਹੜਾ ਉਹ ਤੁਸੀਂ ਦੇਖੀ ਜਾਂਦੇ ਹੋ, ਇਹ ਇੱਥੇ ਭਾਈ ਪਾਣੀ ਸੁੱਕਿਆ ਪਿਆ ਗਾ, ਪਾਣੀ ਘਟ ਗਿਆ ਬਹੁਤ। gajipur ਸ਼ਹਿਰ ਦੀਆਂ ਗਲੀਆਂ 'ਚ ਫਿਰਦਿਆਂ ਨੂੰ ਜੀ ਹਨੇਰਾ ਹੋ ਗਿਆ, ਤੇ ਬਸ ਖਾਣਾ ਦਾਣਾ ਪਿੱਛੇ ਆਪਾਂ ਢਾਬੇ ਤੋਂ ਖਾ ਕੇ ਆਏ ਆਂਗੇ।
पंद्रह चौबीस घंटे twenty four twenty four hours hot and cold.
ਥਾਲੀ ਆਪਾਂ ਨੂੰ ਇੱਕ ਸੌ ਰੁਪਏ ਦੀ ਪਈ ਸੀ, ਚਾਰ ਥਾਲੀਆਂ ਲਈਆਂ ਸੀਗੀਆਂ ਤੇ ਉਹ ਆਪਾਂ ਅੱਜ ਖਾਣਾ ਦਾਣਾ ਖਾਧਿਆ। ਤੇ ਇਧਰਲੇ ਪਾਸੇ ਹੈਗਾ ਬਰਤਨ ਭੰਡਾਰ, ਭਾਂਡੇ ਭੁੰਡੇ ਮਿਲਦੇ ਆ ਭਾਈ। ਤੇ ਇੱਥੋਂ ਆਪਾਂ ਲਿਆ ਗਾ ਆਹ ਗੈਸ ਨਾਲ ਹੀ ਚੱਕ ਲਿਆ। ਹੁਣ ਫਿਰ ਗਾਹਾਂ ਬਾਈ ਰੋਟੀ ਟੁੱਕ ਦਾ ਜਿਹੜਾ ਇੰਤਜ਼ਾਮ ਕੱਲ੍ਹ ਤੋਂ ਆਪਾਂ ਆਪ ਹੀ ਕਰਿਆ ਕਰਾਂਗੇ, ਬਾਬਾ ਮਿਹਰ ਕਰੇ। ਬਾਈ ਤੋਂ ਪੁੱਛਦੇ ਆ, ਗੱਲਬਾਤ ਕਰਦੇ ਆ ਭਾਈ ਇਹ ਕਿੰਨੇ ਕੁ ਦਾ ਕੀ ਸੌਦਾ ਗਾ।
हिंदी समझ आएगी भाई? भाई ये कितने केजी गैस होता है इसमें?
दो के जी।
दो केजी?
जी।
ते ये ये कितने केजी का है खाली?
डेढ़ किलो।
डेढ़ केजी का तो साढ़े तीन केजी हो गया ना जी?
जी।
तो ये कितने का पड़ेगा जी?
ये छः सौ पचास रुपये का।
अच्छा, गैस क्या रेट है?
सौ रुपये के जी।
सौ रुपये के जी गैस है जी। इस इसका रेट भी बीच में ही लगाया है?
नहीं, ऐड करके।
अच्छा, ਠੀਕ ਆ, ਠੀਕ ਆ।
सब उसी में ऐड है।
ਇਹ ਆਪਾਂ ਨੂੰ ਜੀ ਦੋ ਕਿਲੋ ਗੈਸ ਹੈ ਇਹਦੇ ਚ, ਡੇਢ ਕਿਲੋ ਦਾ ਆਹ ਖਾਲੀ ਹੈ ਤੇ ਉੱਤੇ ਹੀ ਆਹ ਲਾ ਕੇ भाई ये अच्छा लगा देना, ठीक है भैया, क्योंकि हमने काम ही हमारा ऐसा है कि रास्ते में ना फिर ना हो जाए, कहीं चले ना।
बढ़िया, सब चेक करके ही देंगे।
हाँ, चेक कर दो भाई माड़ा जा।
ठीक है,
ठीक है जी। ये दो के जी भाई कितना टाइम चल जाता होगा?
ठीक नहीं है, ठीक नहीं है, ठीक करना पड़ेगा।
हैं?
दो के जी गैस जो है मेन यूज़ करने के ऊपर होता है।
ਵੀ ਕਿੰਨਾ ਕੁ ਦਾਲ ਸਬਜ਼ੀ ਬਣਾਉਣੇ ਆ? ਹੁਣ ਠੀਕ ਕਰਦੇ ਹੋ ਤੁਸੀਂ, ਸਹੀ ਨਹੀਂ ਹੈਗਾ। ਹੁਣ ਬਈ ਆਪਾਂ ਇਹ ਸਾਈਕਲ ਦੇ ਮਗਰ ਹੀ ਲੱਦ ਕੇ ਰੱਖਾਂਗੇ। ਉਹ ਛੋਟੇ ਗੈਸ ਆ, ਇਹਨਾਂ ਨਾਲ ਗੱਲ ਬਣਦੀ ਨਹੀਂ। ਇੱਥੋਂ ਬਾਵਾ ਤੋਂ ਪੁੱਛ ਵੀ ਲਏ ਸੀਗੇ ਤੇ ਮਿਲੇ ਵੀ ਨਹੀਂ, ਕੱਲੀ ਚਾਹ ਬਣਦੀ ਸੀਗੀ ਉਹਦੇ ਤੇ। ਤੇ ਹੁਣ ਫਿਰ ਲੱਕੜ ਬਾਲਣ ਬਾਈ ਜ਼ਿਆਦਾ ਕਰਕੇ ਨਾ ਗਿੱਲਾ ਹੁੰਦਾਗਾ ਲੱਕੜ ਤੰਬੜ ਜਿਹੜਾ, ਤੇ ਉਹਦਾ ਕਰਕੇ ਗੱਲ ਜੀ ਨਹੀਂ ਬਣਦੀ। ਤੇ ਹੁਣ ਦਾਲ ਸਬਜ਼ੀ ਜਿਹੜੀ ਇਹਦੇ ਤੇ ਹੀ ਬਣ ਜਾ ਕਰੂਗੀ ਜਿੱਦੇ ਕਦੇ ਮੀਂਹ ਕਣੀ ਹੋਇਆ ਕਰੂ, ਤੇ ਨਹੀਂ ਤਾਂ ਚੁੱਲ੍ਹਾ ਵੀ ਊਂ ਵੀ ਬਣਾ ਲਿਆ ਕਰਾਂਗੇ ਆਪਾਂ। ਆਹ ਉਤਲੀ ਪਲੇਟ ਜੀ ਮਾੜੀ ਲੱਗਦੀ ਆ, ਹੋਰ ਤਾਂ ਠੀਕ ਆ ਕੰਮ ਇਹਦਾ ਤਾਂ। ਚੱਲ ਕੀ ਮਾੜਾ ਚੰਗਾ ਹੋਣਾ, ਇਹ ਤਾਂ ਇੱਕੋ ਜਿਹਾ ਹੁੰਦਾਗਾ।
अब सही है, अब ठीक है,
ਠੀਕ ਹੈ, ਪੱਕੀ ਬਾਤ ਆ ਬਾਈ?
पक्की बात है। तेज जल रहा है, मध्यम नहीं जल रहा है। तेज जला है जल्दी खाना बनेगा।
ਅੱਛਾ,
ठीक है,
ਠੀਕ ਹੈ, ਠੀਕ ਹੈ।
ज़्यादा ज़्यादा मत खोले, यही बता दें।
इसको इसको दो से तीन बार ही खोलिएगा, ज़्यादा खोलने पे यहाँ से गैस लीकेज करने लगेगा। ठीक है,
मतलब भाई दो से तीन बार?
एक बार एक बार ऐसे ऐसे, बस, ज़्यादा नहीं।
अच्छा अच्छा, फिर ठीक है, ठीक है, मतलब ज़्यादा नहीं खोलना,
एक बार एक बार खाली खोलना, हाँ हल्का से, उसके बाद जो मर्ची बंद कर दो।
एक बारी।
वैसे तेज़ है, कोई दिक्कत नहीं,
पूरा खोलोगे उतना ही गैस निकलेगा, कम खोलोगे तो उतना ही गैस आएगा। इसलिए कमे से काम चलना।
ठीक है,
वैसे तेज़ है, सही है।
ਠੀਕ ਹੈ ਜੀ, ਸ਼ੁਕਰੀਆ।
Welcome.
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਤੇ ਆਪਣਾ ਜੀ ਇੱਥੋਂ ਪਟਨਾ ਸਾਹਿਬ ਰਹਿ ਗਿਆ ਜਿਹੜਾ ਇੱਕ ਸੌ ਪਚਾਸੀ ਕਿਲੋਮੀਟਰ ਦੂਰ ਹੋਰ ਰਹਿ ਗਿਆ।
ਬਕਸਰ ਹੁੰਦੇ ਹੋਏ, ਆਰਾ ਹੁੰਦੇ ਹੋਏ ਆਪਾਂ ਜਾਵਾਂਗੇ ਪਟਨਾ ਸਾਹਿਬ। ਠੀਕ ਹੈ ਜੀ, ਤੇ ਇੰਨੇ ਨਾਲ ਹੀ ਸਮਾਪਤੀ ਕਰਦੇ ਹਾਂ। ਤੇ ਕੱਲ੍ਹ ਨੂੰ ਜੀ ਇੱਕ ਬੱਚੇ ਦਾ ਜਨਮ ਦਿਨ ਆ, ਬਾਈ ਨਵੀ ਹੈਗਾ ਤੇ ਉਹਨਾਂ ਦੇ ਭਤੀਜੇ ਦਾ ਜਨਮ ਦਿਨ ਆ, ਜਿਹਦਾ ਬੱਚੇ ਦਾ ਨਾਂ ਹੈਗਾ ਗਾ ਨਿਰਮਲਪ੍ਰੀਤ ਸਿੰਘ, ਉਹਨਾਂ ਦੇ ਭਤੀਜੇ ਦਾ ਨਾਂ ਗਾ। ਤੇ ਜਨਮ ਦਿਨ 'ਤੇ ਭਾਈ ਉਹ ਨਵਾਂ ਸਾਈਕਲ ਲੈ ਕੇ ਆਇਆ, ਨਵੇਂ ਸਾਈਕਲ ਦੀਆਂ ਵੀ ਵਧਾਈਆਂ ਤੇ ਉਹਨੂੰ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਵਧਾਈਆਂ। ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਤੁਸੀਂ, ਲਾਈਕ ਕਰਦੇ ਹੋ, ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।